ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗਗਨਦੀਪ ਕੌਰ ਸਵਾਗਤ ਕਰਦੇ ਹਾਂ ਆਪਣੇ YouTube channel Sran family ਤੇ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਠੀਕ ਠਾਕ ਹੋ? ਚੜ੍ਹਦੀ ਕਲਾ ਚੋਂ? ਆਪਾਂ ਵੀ ਵਧੀਆ ਠੀਕ ਹਾਂ ਜੀ, ਕਿਰਪਾ ਵਾਹਿਗੁਰੂ ਦੀ। ਤਰੀਕ ਹੋ ਗਈ ਅੱਜ 30 ਮਾਰਚ ਤੇ ਟਾਈਮ ਹੋ ਗਿਆ ਦੁਪਹਿਰ ਦੇ 2:30-3 ਵਜੇ ਦਾ ਟਾਈਮ ਹੋ ਗਿਆ ਤੇ ਆਪਾਂ ਰੈਡੀ ਰੂਡੀ ਹੋ ਗਏ ਜੀ, ਕੰਮ ਧੰਦਾ ਕਰ ਲਿਆ ਸਾਰਾ ਕੁਝ। ਮਿਸਤਰੀ ਆਪਣੇ ਲੱਗੇ ਹੋਏ ਨੇ। ਜਿਵੇਂ ਕਿ ਤੁਹਾਨੂੰ ਕੱਲ੍ਹ ਵਾਲੇ ਬਲੌਗ ਦੇ ਵਿੱਚ ਦੱਸਿਆ ਸੀ ਵੀ ਆਪਣੇ ਜਿਹੜਾ ਪੱਥਰ ਦਾ ਕੰਮ ਆ ਉਹ ਸ਼ੁਰੂ ਹੋ ਗਿਆ ਤੇ ਮਿਸਤਰੀ ਆ ਰਹੇ ਨੇ। ਮਿਸਤਰੀ ਤਾਂ ਇੱਕੋ ਹੀ ਹੈਗਾ ਤੇ ਪੱਥਰ ਦਾ ਕੰਮ ਆਪਣੇ ਸ਼ੁਰੂ ਹੋ ਗਿਆ, ਪੱਥਰ ਲੱਗੀ ਜਾਂਦਾ। ਤੇ ਅੱਜ ਆਪਾਂ ਜਾ ਰਹੇ ਹਾਂ ਕਿਤੇ, ਤੇ ਉਹ ਕਿੱਥੇ ਜਾਂਦੇ ਆ, ਕੰਟੀਨਿਊ ਰਹੋ ਜੀ ਬਲੌਗ ਦੇ ਨਾਲ ਤੇ ਤੁਹਾਨੂੰ ਦੱਸਦੇ ਆ ਵੀ ਆਪਾਂ ਕਿੱਥੇ ਜਾ ਰਹੇ ਆ। ਜਿਹੜਾ ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਭੈਣ ਭਰਾ ਆਉਂਦਾ ਹਨਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ, ਤੇ ਤਾਂ ਕਿ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਆ ਜਿਹੜੀ ਸਾਰਿਆਂ ਨੂੰ ਪਹਿਲਾਂ ਤੁਹਾਡੇ ਕੋਲੇ ਪਹੁੰਚ ਜਾਵੇ ਤੇ ਤੁਸੀਂ ਵੀਡੀਓ ਇੰਜੋਏ ਕਰ ਸਕੋ। ਤੇ ਨਾ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਜੀ, ਸਕਿਪ ਨਾ ਕਰਿਓ ਤੇ ਅੱਗੇ ਸ਼ੇਅਰ ਕਰ ਦਿਆ ਕਰੋ। ਤੇ ਲਓ ਜੀ, ਆਪਾਂ ਤੁਰ ਪਏ ਆਂਗੇ ਆਪਣੀ ਮੰਜ਼ਿਲ ਵੱਲ ਨੂੰ। ਤੇ ਆਪਾਂ ਬੁਢਲਾਡੇ ਨਾ ਥੋੜਾ ਜਿਹਾ ਕੰਮ ਸੀਗਾ, ਇੱਕ ਆਪਾਂ ਪਾਰਸਲ ਲਾਉਣੇ ਸੀਗੇ ਤੇ ਇੱਕ ਆਪਾਂ ਸੂਟ ਫੜਨੇ ਸੀ ਤੇ ਵਰਕ ਵਾਲੇ ਕਸਟਮਰ ਦੇ ਸੀ ਕਿਸੇ ਦੇ, ਉਹ ਆਪਾਂ ਫੜ ਕੇ ਫਿਰ ਅੱਗੇ ਚੱਲਦੇ ਆਂਗੇ। ਤੇ ਬਸ ਆਪਾਂ ਬੁਢਲਾਡੇ ਰੁਕਣਾ, ਥੋੜਾ ਜਿਹਾ ਹੀ ਕੰਮ ਆ, ਬਸ ਖੜਨਾ ਹੀ ਆ ਆਪਾਂ। ਇਸ ਤੋਂ ਬਾਅਦ ਆਪਾਂ ਅੱਗੇ ਚੱਲਾਂਗੇ। ਆਪਾਂ ਪਹਿਲੇ ਹੀ ਲੇਟ ਹੋ ਗਏ ਕਿਉਂਕਿ ਟਾਈਮ ਹੋ ਗਿਆ 3 ਦਾ, 3, 3:30 ਦਾ ਟਾਈਮ ਹੋ ਗਿਆ ਤੇ ਆਪਾਂ ਲੇਟ ਆਂਗੇ ਪਹਿਲੇ ਹੀ, ਕਿਉਂਕਿ ਆਪਾਂ ਜਾਣ ਕਰ ਲਈ।
ਉਹਨੇ ਪੁਣਕਾ ਨਹੀਂ ਨਾ ਪਾਇਆ।
ਹੈ?
ਪੁਣਿਆ ਨਹੀਂ।
ਲਓ ਜੀ, ਪੀਣ ਲੱਗੇ ਇਹ ਜੂਸ। ਕਾਹਦਾ ਜੂਸ ਪੀਂਦੇ ਹੋ?
ਮਿਕਸ।
ਅਸੀਂ ਨਹੀਂ ਪੀਤਾ, ਮੈਂ ਤੇ ਉੱਤਮ ਨੇ।
ਅਸੀਂ ਗੰਨੇ ਦਾ
ਅਸੀਂ ਗੰਨੇ ਦੇ ਜੂਸ ਦੇ ਸ਼ੌਕੀਨ ਆ ਜੀ।
ਮੈਂ ਤਾਂ ਪੀ ਗਿਆ।
ਸ਼ੌਕੀਨ ਆ।
ਇਹਨਾਂ ਨੇ ਆ ਲੈਤਾ ਸੀ, ਕਾਹਦਾ ਸੀ? ਖਾਲੀ।
ਖਾਲੀ ਬਣਾਤਾ।
ਮਿਕਸ ਸੀਗਾ ਇਹ, ਮਿਕਸ ਜੂਸ ਵਾਲਾ ਸੀ।
ਗੰਨੇ ਦਾ ਜੂਸ ਤੇ ਹੋਊਗਾ।
ਉਹ ਤੂੰ ਮਹਾ ਕਰੀ ਫੜੀ ਇੱਧਰ ਪਿੱਛੇ ਖਾਲੀ।
ਇੱਧਰ।
ਉੱਤਮ ਵੀ ਕਹਿੰਦਾ ਮੈਂ ਗੰਨੇ ਦਾ ਜੂਸ ਪੀਣਾ।
ਯੈਸ, ਗੰਨੇ ਜੂਸ ਟੇਸਟੀ ਹੁੰਦਾ।
ਪਹਿਲਾਂ ਪਿੱਛੇ ਤਾਂ ਬਹੁਤ ਸੀ ਗੰਨੇ ਵਾਲੇ, ਹੁਣ ਤਾਂ ਹੁਣ ਤਾਂ ਬਈ ਲੰਘ ਗਏ, ਹੁਣ ਨਹੀਂ ਹੈਗੇ।
ਅੱਗੇ ਦੇਖੋ।
ਆ ਨਹੀਂ, ਆ ਨਹੀਂ ਸੀ।
ਆ ਗੰਨੇ ਵਾਲੀ ਹੈ।
ਕਿੱਥੇ ਗੰਨੇ ਵਾਲਾ?
ਹਾਂ।
ਇਹਦੇ ਕੋਲ ਤਾਂ ਗੰਨੇ ਹੀ ਨਹੀਂ ਹੈਗੇ।
ਗਾਂ ਦੇਖ ਲਾਂਗੇ ਜਿੱਥੇ ਵੀ ਆ ਉੱਥੇ।
ਅੱਗੇ ਹੋਊਗਾ।
ਹਾਏ ਮਾੜੀ।
ਜਾਣ ਦਾ ਟਾਈਮ ਹੋ ਗਿਆ ਇਹ ਜਿਹੇ ਵੇਲੇ ਗੰਨੇ ਵਾਲਿਆਂ ਦਾ। ਪਿੱਛੇ ਬਹੁਤ ਸੀਗੇ ਜਿਹੜੀ।
ਇਹ ਤਾਂ ਦਿਨੇ ਹੁੰਦੇ ਆ, ਰਾਤ ਨੂੰ ਥੋੜਾ ਹੁੰਦੇ ਆ।
ਨਹੀਂ ਮੰਮਾ ਜੀ, ਉੱਥੇ ਮੋੜ 'ਚ ਵੀ ਹੁੰਦਾ ਇੱਕ, ਆਪਾਂ ਪੀਤਾ ਨਹੀਂ ਸੀ।
ਉੱਥੇ ਬਹੁਤ ਸੀ ਗੰਨੇ ਵਾਲੇ ਯਾਰ ਪਿੱਛੇ।
ਉੱਤਮ ਪਿੱਛੇ ਬੈਠਾ ਬਈ ਉੱਤਮ।
ਯੈਸ।
ਇਹੋ ਜਿਹੀ ਪੌੜੀ ਆਪਣੇ ਨਹੀਂ ਸੇਮ?
ਹਾਂ, ਸੇਮ ਆਪਣੀ
ਆ, ਪਰ ਇਹ ਵਧੀਆ ਚ ਨਹੀਂ ਹੈਗੀ।
ਉਹ ਵਧੀਆ ਵੀ ਅੱਛਾ।
ਲਓ ਜੀ, ਆਪਾਂ ਪਹੁੰਚਣ ਵਾਲੇ ਆ ਆਪਣੀ ਲੋਕੇਸ਼ਨ ਦੇ ਉੱਤੇ।
ਯੈਸ। ਤੂੰ ਅੱਖ
ਥੋੜਾ।
ਤੇ ਆਪਾਂ ਜਮਾਂ ਹਨੇਰੇ ਹੋਏ ਜਾਵਾਂਗੇ। ਥੱਕ ਗਏ, ਮੈਨੂੰ ਤਾਂ ਚਾਹ ਦੀ ਉਹ ਲੱਗੀ ਪਈ ਆ ਤਲਬ।
6:50 ਹੋ ਗਏ।
ਚਾਹ ਦੀ ਤਲਬ ਲੱਗੀ ਪਈ ਆ ਵੀ ਚਾਹ ਪੀਏ।
ਕਿ ਉੱਥੇ ਆ ਕੇ ਪੀ ਲਈ।
ਕਿਉਂਕਿ ਚਾਹ ਬਿਨਾਂ ਔਖਾ ਕੰਮ। ਆਪਾਂ ਘਰੋਂ ਪੀ ਕੇ ਤੁਰੇ ਸੀ, ਫੇਰ ਵੀ ਹਨਾ ਦਿਲ ਕਰਦਾ ਚਾਹ ਪੀਣ ਨੂੰ। ਬੱਕਰੀਆਂ। ਚਲੋ ਜੀ, ਆਪਾਂ ਪਹੁੰਚ ਕੇ ਮਿਲਦੇ ਆ ਤੁਹਾਨੂੰ, ਲੱਗ ਜੀਏ ਨੇੜੇ ਫਿਰ।
ਇਹ ਕਿਹੜਾ ਪਿੰਡ ਆ?
ਕਣਕਾਂ ਦੇਖੋ ਜੀ, ਪੀਲੀਆਂ ਪੀਲੀਆਂ ਦਿਸਣ ਲੱਗ ਗਈਆਂ ਇੱਧਰ ਵੀ। ਆ ਗਈਆਂ ਬਸ ਕਣਕਾਂ ਤਾਂ ਹਨਾ।
Golden golden.
Golden golden ਹੋ ਗਿਆ ਪਿਆ, ਸੋਨਾ ਪਿਆ ਸਾਰਾ ਖੇਤਾਂ ਤੇ, ਪੰਜਾਬ ਦੇ ਖੇਤਾਂ 'ਚ ਆ ਸਾਰਾ ਸੋਨਾ ਗਾ।
ਸੋਨਾ ਸੋਨਾ ਹੋਇਆ ਪਿਆ, ਸੋਨਾ ਸੋਨਾ ਹੋਇਆ ਪਿਆ।
ਇਹੀ ਤਾਂ ਕਹਿੰਦੇ ਨੇ ਪੰਜਾਬ, ਪੰਜਾਬ ਪੰਜਾਬ ਹੀ ਆ ਹਨਾ।
ਹਾਂ।
ਪੰਜਾਬ ਪੰਜਾਬ ਹੀ ਆ, ਨਹੀਂ ਰੀਸ ਪੰਜਾਬ ਦੀ। ਦੇਖੋ ਜੀ, ਕਿੰਨਾ ਸੱਚੀ ਐ ਲੱਗਦਾ ਜਿਵੇਂ ਸੋਨਾ ਹੁੰਦਾ ਉੱਤੇ ਉੱਤੇ ਪਿਆ ਹਨਾ, ਵੀ ਉੱਤੇ ਉੱਤੇ ਚੁਗਣਾ ਹੁੰਦਾ ਹਨਾ, ਇਕੱਠਾ ਕਰਨਾ ਹੁੰਦਾ।
ਸਹੀ ਗੱਲ ਆ।
ਉਹ ਨਹੀਂ ਹੈ।
ਹਾਂ, ਫਿਰ ਆਪਣੇ ਲਈ ਤਾਂ ਇਹ ਸੋਨਾ ਹੀ ਆ, ਸਾਰਾ ਕੁਝ ਹੀ ਇਹ ਆ ਹਨਾ।
ਬਸ।
ਸਵਾਗਤ ਕਰਨ ਲਈ ਮੂਹਰੇ ਜੈਂਟਲਮੈਨ ਹੁਣੀ ਖੜੇ ਨੇ। ਲਓ ਜੀ, ਪਹੁੰਚ ਗਏ ਆਪਾਂ ਆਪਣੀ ਲੋਕੇਸ਼ਨ ਤੇ। ਜਿਹੜੇ ਆਪਾਂ ਨਾਲ ਪਹਿਲਾਂ ਜੁੜੇ ਹੋਏ ਆ, ਉਹਨਾਂ ਨੂੰ ਤਾਂ ਪਤਾ ਹੀ ਆ ਵੀ ਆਪਾਂ ਕਿੱਥੇ ਆਏ ਆਂਗੇ।
ਇੱਧਰ ਤਾਂ ਖੜਦੀ ਨਹੀਂ।
ਮੂਹਰੇ ਬੱਚਾ ਵੀਰ ਜੀ ਖੜਾ, ਇੱਧਰ ਖੜਦੀ ਨਹੀਂ ਇੱਧਰ।
ਖੇਤ।
ਉਹ ਇੱਧਰ ਫਿਰਦਾ, ਉਹ ਇੱਧਰ ਫਿਰਦਾ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ?
ਹਾਂ ਹਾਂ, ਠੀਕ ਠਾਕ।
ਲਈ ਕਿੱਥੇ ਹੁੰਦਾ, ਬੰਦ ਤਾਂ ਕਰ।
ਮੈਂ ਬੰਦ ਕਰ ਰੱਖਿਆ।
ਹੋਰ ਲਓ। ਹਾਂ।
ਮੈਂ ਤਾਂ ਇਹੀ ਸੋਚੀ ਜਾਂਦੀ ਆ ਦੁਪਹਿਰ ਦੀ ਵੀ ਦੇਖੀ ਗਗਨ ਕਹੂਗੀ ਵੀ ਕੋਈ ਵੀ ਨਹੀਂ ਹੈਗਾ ਘਰੇ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਮੈਂ ਤਾਂ ਦੇਖੀ ਜਾਵਾਂ, ਗਗਨ ਦਾ ਮੂੰਹ ਨਹੀਂ ਨਾ ਗੱਡੀ 'ਚ ਆ ਕਿ ਕਮਰੇ 'ਚ ਆ।
ਨਾ, ਗੱਡੀ 'ਚ ਸੀ। ਹਾਂ।
ਹੈਂ।
ਲਿਆਂਦਾ ਵਾ ਮੇਰਾ ਵਧੀਆ।
ਆਈ ਸ਼ਾਬਾਸ਼, ਆ ਪਾਣੀ ਜੇ ਚੱਕਣ ਲੱਗ।
ਹੋਰ ਪਤਾ ਰਿਜ਼ਲਟ ਆ ਗਿਆ ਤੇਰਾ? ਹੁਣ ਤਾਂ ਬਹੁਤ ਫਰਕ
ਪੀਂਦਾ ਨਹੀਂ। ਦੁੱਧ ਦੇ ਦੋ ਠੰਡਾ।
ਠੰਡਾ ਪੀਣਾ? ਤੌੜੀ ਵਾਲਾ ਪੀ ਪੁੱਤ, ਤੌੜੀ ਵਾਲਾ।
ਠੰਡਾ ਹੀ ਪੀਊਂਗਾ।
ਠੰਡੇ ਦਾ ਤਾਂ ਕੀ ਟਾਈਮ ਆ ਹੁਣ?
ਠੰਡਾ ਹੀ ਪੀਊਂਗਾ।
ਠੰਡਾ ਰੋਟੀ ਨਾਲ ਪੀ ਲਈ।
ਠੰਡਾ ਤਾਕਤ ਹੁੰਦੀ ਹੈ।
ਇਹ ਤਾਂ ਤਾਕਤ ਪਾਉਂਦਾ ਆਪਦੇ ਅੰਦਰ।
ਇਹਨੂੰ ਸਾਹਮਣੇ ਅੰਦਰ ਲਿਜਾ ਕੇ ਪੇਟੀਆਂ ਵਾਲੇ
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਨੈਕਸਟ ਡੇ ਹੋ ਗਿਆ। ਵੀਡੀਓ ਆਪਾਂ ਕੰਟੀਨਿਊ ਰੱਖ ਨਹੀਂ ਸਕੇ, ਰਾਤ ਲੇਟ ਹੋ ਗਏ। ਅਗਲਾ ਦਿਨ ਸ਼ੁਰੂ ਹੋ ਗਿਆ ਤੇ ਆਪਾਂ ਆਏ ਹੋਏ ਹਾਂ ਆਪਦੇ ਪਿੰਡ। ਇੱਧਰ ਉੱਤਮ ਬੈਠਾ ਚੁੱਲ੍ਹੇ ਮੂਹਰੇ। ਤੂੰ ਕੀ ਕਰਨ ਬੈਠਾ ਓਏ? ਹੈਲੋ, ਹੈਂ, ਉਹੀ ਬਹਿ ਗਿਆ। ਇਹ ਹੈਗਾ ਜੀ ਮੇਰਾ ਪੇਕਿਆਂ ਦਾ ਘਰ। ਆਹ ਇੱਥੇ ਕੜੌਂਦੇ ਲੱਗੇ ਹੋਏ ਆ ਅੱਜ ਵੀ, ਹੁਣ ਤਾਂ ਨਹੀਂ ਹੈਗੇ। ਕੜੌਂਦੇ ਖਤਮ ਹੋ ਗਏ ਹੁਣ, ਕੋਈ ਵੀ ਨਹੀਂ, ਕੋਈ ਵੀ ਨਹੀਂ ਹੁਣ। ਕੜੌਂਦੇ ਤਾਂ ਖਤਮ ਹੋ ਗਏ। ਮੁਰਗੇ ਫਿਰਦੇ ਆ, ਮੁਰਗੇ ਮੁਰਗੀਆਂ ਦੇਖੋ। ਐ ਉਹ ਜਾਂਦੀ ਆ ਭੱਜੀ ਮੇਲਣ ਬਣੀ। ਇੱਧਰ ਆਪਣਾ ਬੱਕਰਾ ਸਿੰਘ। ਮਾਰਦਾ ਤਾਂ ਨਹੀਂ ਤੂੰ ਓਏ? ਮਾਰਦਾ ਤਾਂ ਨਹੀਂ? ਹੈਲੋ ਹੈਲੋ ਬੱਕਰੇ, ਹੈਲੋ ਬੱਕਰੇ। ਸਿੰਗ ਦੇਖੋ ਇਹਦੇ, ਕੰਨ ਦੇਖੋ ਕੰਨ। ਓਏ ਓਏ, ਮਾਰੀ ਨਾ, ਮੂੰਹ ਕਿਹੋ ਜਿਹਾ ਇਹਦਾ। ਆ ਫਿਰਦੇ ਮੁਰਗੇ ਮੁਰਗੀਆਂ ਦੇਸੀ। ਹੈਲੋ, ਪੱਠਿਆਂ ਤੇ ਫਿਰਦੇ ਨੇ, ਪੱਠਿਆਂ ਤੇ। ਉਹ ਆਪਣਾ ਬੱਚਾ ਇੱਧਰ ਆਪਣੇ ਮੱਝਾਂ ਬੰਨ੍ਹਦੇ ਹੁੰਦੇ ਆ ਕੱਚੇ ਥਾਂ ਤੇ, ਮਿੱਟੀ ਸਿੱਟੀ ਹੈਗੀ। ਮੰਮੀ ਹੁਣਾਂ ਨੇ ਮਿੱਟੀ ਲਾ ਰੱਖੀ ਹੈ ਵਿਹੜੇ ਦੇ ਵਿੱਚ, ਕਿਉਂਕਿ ਆਪਣਾ ਵਿਹੜਾ ਸਾਰਾ ਕੱਚਾ ਗਾ ਇਹ ਬਾਹਰੋਂ, ਤੇ ਮਿੱਟੀ ਫੇਰੀ ਹੋਈ ਹੈਗੀ। ਆਹ ਦੇਖੋ ਮਿੱਟੀ ਤਾਜ਼ੀ ਤਾਜ਼ੀ ਲੇਪੀ ਪੋਤੀ।
ਮਸਾਂ ਦਾ ਕੰਮ ਕਰਕੇ ਫੇਰ ਹੀ ਬੈਠੇ ਅਸੀਂ।
ਇਹ ਕਾਹਤੋਂ ਥੱਲੇ ਆ ਫਿਰੀ ਜਾਂਦਾ ਦੇਖੀ ਕਾਲਸ ਡੱਕਿਆਂ ਨਾਲ।
ਖੇਡ ਲੈਣ ਦੇ, ਖੇਡਣ ਆ ਕੋਈ। ਇਹ ਤਾਂ ਕੁਰਸੀ ਨੂੰ ਬਹੀ ਜਾਂਦੀ। ਬੱਚੇ ਕੱਢ ਲਏ।
ਸਾਰੀ ਮੱਕੀ ਦੀ ਰੋਟੀ।
ਸਾਰੀ ਬਣਾ ਲਾਂਗੇ, ਕਣਕ ਦੀ ਥੋੜੀ ਜਿਹੀ ਜੀ ਕਰੂ ਪਾ ਲਾਂਗੇ, ਥੋੜੀ ਜਿਹੀ ਪਾ ਲਾਂਗੇ। ਕਣਕ ਦੇ ਆਏ?
ਨਾ ਨਾ।
ਮੈਂ ਤਾਂ ਮੱਕੀ ਦੀ ਗਈ ਸੀ ਰਾਤ।
ਮੱਕੀ ਦੀ ਖਾਣੀ।
ਪ੍ਰਦੀਪ ਵੀ ਇੱਕ ਵਾਰੀ ਚਾਹ ਪੀਂਦਾ ਗਗਨ।
ਪ੍ਰਦੀਪ ਬਸ ਪੀ ਲੈਂਦਾ ਦੋ ਵਾਰ ਵੀ।
ਰੋਟੀ ਖਾਓ।
ਅੱਜ ਫਿਰ ਲੇਟ ਪੀਤੀ ਆ ਉਹਨੇ, ਪਹਿਲੀ ਵਾਰ ਵਾਲੀ ਹੋਈ। ਆਂਟੀ ਫੇਰ ਆ ਗਿਆ ਫੋਨ।
ਤੇਰੀ ਆਂਟੀ ਵਾਲਾ ਫੋਨ ਕਿ ਮੇਰਾ?
ਇੱਕ ਤਾਂ ਆ ਪਿਆ ਵਾ।
ਤੇ ਪਤਾ ਵੀਡੀਓ।
ਡੈਡੀ ਕਬੂਤਰ ਹੋ ਕਰੀ ਜਾਂਦਾ।
ਹੋਰ ਉਹ ਰੋਟੀ ਰੋਟੀ ਕਰੀ ਜਾਂਦਾ। ਹੁਣ ਹਾਰ ਕੇ ਕਬੂਤਰਾਂ ਚੜ ਗਿਆ ਹੁਣ। ਤੁਸੀਂ ਹਾਏ।
ਇਹ ਬਰਬਰੀ ਇੱਕ ਹੋਰ ਸੌਫਟ ਵਾਲੀ ਹੁੰਦੀ ਹੈ ਰੀਜਨਲ ਰੀਅਲ।
बर्बरी है। यहाँ पे तो ये, यहाँ पे तो ये चलती है।
ਨਾ ਨਹੀਂ, ਇਹ ਤਾਂ ਸ਼ਿਮਰ ਡਿਜੀਟਲ ਪ੍ਰਿੰਟ ਆ ਕੁਛ।
बर्बरी है जी, शिमर नहीं है, शिमर मसलिन।
ਇੱਕ ਉਹ ਵਾਈਟ ਕੱਢਿਓ ਪ੍ਰਿੰਟ ਵਾਲਾ।
ये सब तो कॉटन है,
ਕਿਹੜੀ ਕਾਟਨ ਆ ਇਹ?
एक्सपोर्ट में है। एक्सपोर्ट से अलग कॉटन ही नहीं बेचते। डिजाइन मिल जाएगा कम से कम 250।
ਇੱਕ ਆ ਪੱਤੇ ਵਾਲਾ ਦੇ ਨਾ, ਉਹ ਵਾਲਾ ਡਿਜ਼ਾਈਨ, ਨੀਚੇ ਵਾਲਾ ਕਲਰ। ਹਾਂ ਹਾਂ ਹਾਂ।
ठीक है, ये सारी यहाँ तक के, ये सारी नीचे कॉटन है जितनी पड़ी है, सामने कॉटन है सारी, इसके पीछे भी है कॉटन, इसके पीछे भी कॉटन। ये जाम कॉटन होती है, फॉयल प्रिंट पे।
ਜਾਂਦੇ।
ਨਹੀਂ ਨਖਿਲ, ਇਹ ਤਾਂ
ਇਹ ਛੋਟਾ ਪ੍ਰਿੰਟ। ਹਾਂ,
ਨਾ ਇਹ ਕੱਟ।
ਲੋ ਖਾਦੀ। ਲੋ ਖਾਦੀ।
ਇਹ ਵਾਈਟ ਚ ਜ਼ਿਆਦਾ।
ਇਸ ਤਰ੍ਹਾਂ ਚ।
ਇਹ ਤੁਸੀਂ ਐ ਪਾ ਕੇ ਰੱਖੇ ਹੋਏ ਆ ਹੈ?
ਹਾਂਜੀ, ਹੋਰ ਵੀ ਡਿਜ਼ਾਈਨ ਨੇ ਚ।
ਇਹ ਕਾਟਨ ਦੇ।
ਹਾਂਜੀ, ਇਹ ਸਾਰੇ ਕੋਟਨ ਦੇ ਨੇ। ਹਾਂਜੀ।
कर दो आप।
और कोई भी मतलब ऐड करना पड़ जाए?
बस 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 बस। नहीं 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 नहीं, कुछ नहीं करना पड़ता। ਇਹ ਕਿਹੜੀ ਕਾਟਨ ਆ?
ਇਹ ਉਹੀ ਹੈ।
ਅੱਛਾ।
ਬਰਬਰੀ ਵਾਲੀ ਜਿਹੜੀ ਹੈ। ਇੱਕ ਆਹ ਦੇਖੋ ਪ੍ਰਿੰਟ ਕਿੰਨਾ ਸੋਹਣਾ ਹੈ।
ਬਲੈਕ ਕਲਰ ਹੈ।
ਹਾਂਜੀ, ਬਹੁਤ ਸੋਹਣੇ ਸੋਹਣੇ ਪੀਸ ਨੇ। ਪਲੇਨ 'ਚ ਵੀ ਆਪਣੇ ਕੋਲ ਆਈਟਮ ਹੁੰਦੀ ਹੈ, ਡੋਲਾ ਪਿਓਰ ਦੇ ਦੁਪੱਟੇ ਆ।
ਕਿਹੜੇ ਦੇਖਾ ਡੋਲਾ ਪਿਓਰ ਦੇ? ਅੱਛਾ, ਇਹਨੂੰ ਕਹਿੰਦੇ ਆ ਡੋਲਾ ਪਿਓਰ।
ਹਾਂਜੀ।
ਠੀਕ ਹੈ। ਇਹ ਕਿਹੜਾ ਫੈਬਰਿਕ ਆ?
ਇਹ ਡੋਲਾ ਹੀ ਹੈ ਜੀ।
ਇਹ ਕਿੰਨੇ ਦਾ ਸੂਟ ਹੈਗਾ?
ਇਹ ਸਾਰੇ ਵਾਈਟ ਨੇ, ਸਾਰੇ ਡਾਈਵਲ ਕੱਪੜੇ ਨੇ ਸਾਰੇ ਜਿੰਨੇ ਵੀ।
तो देख लो बहन।
ठीक है।
दिखाओ दीदी, हैंड वर्क का पीस उतार के दिखाओ इसको।
चलो, आप इसके लिए दिखा दो, वैसे नहीं। हैंड वर्क है, शिमर, प्योर शिमर है ये?
शिमर प्योर है जी।
ਪਿਓਰ ਵਾਲੀ। ਹਾਂ, ਸ਼ਿਮਰ ਸੋਹਣੀ ਹੈ ਤੁਹਾਡੀ, ਵਰਕ ਵੀ ਬਹੁਤ ਪ੍ਰੀਟੀ ਹੈ। ਵਾਓ, ਆ ਵੀ ਬਹੁਤ ਪਿਆਰਾ ਗਾ।
कैसी लगी पहलवान? ਵਧੀਆ।
ਸਵਾਦ ਆ ਦੇਖ।
ਸੀਮੈਂਟ ਵਾਲੇ ਦੇ ਜੀਵਨ ਦੇ।